ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਸੋਹਣੀ ਹੈ ਜੀ। ਕਿਉਂ? ਕਿਉਂਕਿ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਆਪਦੀ ਲਾਈਫ ਦਾ ਇੱਕ ਹੋਰ ਐਕਸਪੀਰੀਅੰਸ, ਤੇ ਇਹ ਵਾਲਾ ਐਕਸਪੀਰੀਅੰਸ ਜੀ ਸਭ ਤੋਂ ਸੋਹਣਾ ਹੈ। ਕਿਉਂ? ਕਿਉਂਕਿ ਇੱਕ ਵਾਰੀ ਨਾ ਮੈਂ ਕਿਸੇ ਦੁਵਿਧਾ ਦੇ ਵਿੱਚ ਫਸ ਗਈ ਸੀ, ਮੈਨੂੰ ਸਮਝ ਨਹੀਂ ਆ ਰਿਹਾ ਸੀ ਵੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ, ਕੀ ਸਹੀ ਹੈ ਕੀ ਗਲਤ ਹੈ, ਕੀ ਮੈਨੂੰ ਕਰਨਾ ਚਾਹੀਦਾ ਹੈ ਤੇ ਕੀ ਮੈਨੂੰ ਨਹੀਂ ਕਰਨਾ ਚਾਹੀਦਾ। ਉਸ ਸਮੇਂ ਮੈਨੂੰ ਇਹ ਵੀ ਨਹੀਂ ਪਤਾ ਚੱਲ ਰਿਹਾ ਸੀ ਵੀ ਮੈਂ ਕਿਹਨੂੰ ਸਵਾਲ ਪੁੱਛਾਂ ਜੋ ਮੇਰੀ ਗੱਲ ਦਾ ਸਹੀ ਜਵਾਬ ਦੇਵੇ। ਸੋ ਮੈਨੂੰ ਉਸ ਟਾਈਮ ਪਤਾ ਚੱਲਿਆ ਵੀ ਅਗਰ ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਇਸ ਤਰੀਕੇ ਨਾਲ ਸਵਾਲ ਪੁੱਛਦੀ ਹਾਂ ਤਾਂ ਗੁਰੂ ਸਾਹਿਬ ਆਪ ਹਾਜ਼ਰ ਨਾਜ਼ਰ ਹੋ ਕੇ ਉਸ ਗੱਲ ਦਾ ਜਵਾਬ ਜ਼ਰੂਰ ਦਿੰਦੇ ਨੇ। ਸੋ ਮੈਂ ਤੁਹਾਡੇ ਨਾਲ ਜੋ ਹੀ ਸ਼ੇਅਰ ਕਰੂੰਗੀ ਜੀ, ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ ਸਭ ਤੋਂ ਪਹਿਲਾਂ ਤੁਹਾਡੇ ਤੋਂ ਮੈਂ ਮਾਫੀ ਮੰਗਦੀ ਹਾਂ ਕਿਉਂਕਿ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਵੱਡੀ ਹੋਣ ਵਾਲੀ ਆ। ਇੱਕ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਆਪਦਾ ਐਕਸਪੀਰੀਅੰਸ। ਉਸ ਤੋਂ ਪਹਿਲਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਆਪਣੇ ਇੱਕ ਵੀਰ ਦਾ ਕਮੈਂਟ ਆ ਰਿਹਾ ਜੀ ਕਈ ਦਿਨਾਂ ਤੋਂ, ਉਹਦਾ ਆਪਾਂ ਰਿਪਲਾਈ ਜ਼ਰੂਰ ਕਰਾਂਗੇ। ਉਸ ਕਮੈਂਟ ਦਾ ਸਕਰੀਨਸ਼ਾਟ ਮੈਂ ਇੱਥੇ ਲਗਾ ਦੂੰਗੀ। ਤੇ ਉਹਨਾਂ ਦਾ ਕਮੈਂਟ ਇਹ ਆ ਰਿਹਾ ਜੀ ਕਈ ਦਿਨਾਂ ਤੋਂ ਆ ਰਿਹਾ ਕਿ ਉਹ ਪਾਠ ਤਾਂ ਕਰਦੇ ਨੇ, ਗੁਰੂ ਘਰ ਵੀ ਜਾਂਦੇ ਨੇ, ਗੁਰੂ ਸਾਹਿਬ ਨੂੰ ਮੰਨਦੇ ਵੀ ਨੇ, ਪਰ ਕਹਿੰਦੇ ਵੀ ਮੇਰਾ ਲੋਕ ਬਹੁਤ ਮਜ਼ਾਕ ਬਣਾਉਂਦੇ ਨੇ। ਲੋਕ ਕਹਿੰਦੇ ਨੇ ਵੀ ਤੂੰ ਇੰਨਾ ਪਾਠ ਕਰਦਾ, gurbani ਜਪਦਾ, ਕੀ ਮਿਲਿਆ ਤੈਨੂੰ, ਇੰਨਾ ਪਾਠ ਕਰਕੇ ਕੀ ਮਿਲਿਆ ਤੈਨੂੰ। ਕਹਿੰਦੇ ਮੇਰੀ ਸੋਚ ਜਿਹੜੀ ਨੈਗੇਟਿਵ ਹੋ ਜਾਂਦੀ ਆ, ਮੇਰਾ ਮਨ ਵੀ ਕਿਤੇ ਨਾ ਕਿਤੇ ਟੁੱਟ ਜਾਂਦਾ। ਸੋ ਫਿਰ ਮੈਂ ਉਹ ਵੀਰ ਨੂੰ ਕਿਹਾ ਸੀ ਕੱਲ੍ਹ ਕਮੈਂਟ ਦੇ ਵਿੱਚ ਵੀ ਤੁਸੀਂ ਨਾ ਕੱਲ੍ਹ ਦੀ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਕਮੈਂਟ ਦੇ ਵਿੱਚ ਆਪਾਂ ਕਈ ਗੱਲਾਂ ਦਾ ਜਵਾਬ ਪ੍ਰੋਪਰ ਤਰੀਕੇ ਨਾਲ ਨਹੀਂ ਦੇ ਸਕਦੇ। ਸੋ ਇਸੇ ਕਰਕੇ ਅੱਜ ਆਪਾਂ ਉਹਨਾਂ ਦਾ ਰਿਪਲਾਈ ਵੀ ਜ਼ਰੂਰ ਕਰਾਂਗੇ। ਸੋ ਤੁਸੀਂ ਵੀ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਤੇ ਨਾ ਕਿਤੇ ਆਪਾਂ ਵੀ ਇਹ ਚੀਜ਼ਾਂ ਫੇਸ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਮੇਰਾ ਉਸ ਵੀਰ ਨੂੰ ਰਿਕੁਐਸਟ ਹੈ ਵੀ ਵੀਰੇ ਦੇਖੋ, ਮੈਂ ਤੁਹਾਡੇ ਨਾਲ ਇੱਕ sakhi ਸ਼ੇਅਰ ਕਰਨ ਲੱਗੀ ਹਾਂ। ਇਹ ਜਿਹੜੀ sakhi ਹੈ ਜੀ, ਇਹ ਕਿਸੇ ਟਾਈਮ ਤੁਹਾਡੇ ਵਾਲੀ ਪ੍ਰੋਬਲਮ ਮੈਨੂੰ ਆਈ ਸੀ। ਸੋ ਉਸ ਟਾਈਮ ਬਾਬਾ ਜੀ ਨੇ ਮੈਨੂੰ ਸੁਣਾਈ ਸੀ। ਮੇਰੇ ਹੁਣ ਦਿਮਾਗ ਵਿੱਚ ਇਹ ਤਾਂ ਨਹੀਂ ਹੈ ਵੀ ਕਿਹੜੇ ਗੁਰੂ ਸਾਹਿਬਾਨ ਦੀ sakhi ਹੈ ਇਹ, ਅਗਰ ਤੁਹਾਡੇ ਚੋਂ ਕਿਸੇ ਨੂੰ ਪਤਾ ਜੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਪਰ ਉਹ ਹਾਂ, sakhi ਮੈਨੂੰ ਯਾਦ ਹੈ ਉਹ, ਕਿਉਂਕਿ ਹਮੇਸ਼ਾ ਜਦੋਂ ਮੈਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਮੈਂ ਹਮੇਸ਼ਾ ਉਸ ਚੀਜ਼ ਨੂੰ ਯਾਦ ਕਰਦੀ ਹਾਂ। ਤਾਂ ਬਾਬਾ ਜੀ ਕੋਲ ਜਦੋਂ ਮੈਂ ਤੁਹਾਡੇ ਵਾਲੀ ਪ੍ਰੋਬਲਮ ਰੱਖੀ ਤਾਂ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਬੇਟਾ ਇੱਕ ਵਾਰੀ ਨਾ ਇੱਕ ਸਿੱਖ ਸੀਗਾ, ਉਸ ਟਾਈਮ ਗੁਰੂ ਸਾਹਿਬਾਨ ਜੀ ਆਪ ਸਰੀਰਕ ਜਾਮੇ ਵਿੱਚ ਹਾਜ਼ਰ ਨਾਜ਼ਰ ਸੀਗੇ। ਕਹਿੰਦੇ ਉਸ ਟਾਈਮ ਨਾ ਉਹ ਗੁਰੂ ਘਰ ਜਾਂਦਾ, ਸੇਵਾ ਕਰਦਾ, ਪਾਠ ਵੀ ਕਰਦਾ ਸੀਗਾ। ਅੰਮ੍ਰਿਤ ਵੇਲੇ ਉਹਦਾ ਰੂਟੀਨ ਸੀ, ਇੱਕ ਟਾਈਮ ਫਿਕਸ ਸੀਗਾ ਵੀ ਇਸ ਟਾਈਮ ਜਾਣਾ ਹੀ ਜਾਣਾ। ਪਰ ਪਿੰਡ ਦੇ ਵਿੱਚੋਂ ਕੁਛ ਲੋਕ ਸੀਗੇ ਕਹਿੰਦੇ ਜਿਹੜੇ ਜਿਨ੍ਹਾਂ ਨੂੰ ਵੀ ਇਹ ਪ੍ਰੋਬਲਮ ਸੀ ਇਸ ਗੱਲ ਦੀ ਵੀ ਇਹ ਕਿਉਂ ਗੁਰੂ ਘਰ ਜਾਂਦਾ, ਕਿਉਂ ਇਹ ਪਾਠ ਕਰਦਾ। ਕਹਿੰਦੇ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ, ਉਹਦੀ ਨਿੰਦਿਆ ਵੀ ਕੀਤੀ, ਉਹਦੀਆਂ ਉਹਦੀ ਮਤਲਬ ਕਿ ਬੁਰਾ ਕਰਨ ਦੀ ਹਰ ਤਰੀਕੇ ਨਾਲ ਕੋਸ਼ਿਸ਼ ਕੀਤੀ ਵੀ ਇਹ ਕਿਸੇ ਤਰੀਕੇ ਨਾਲ ਗੁਰੂ ਘਰ ਜਾਣਾ ਬੰਦ ਕਰ ਦੇਵੇ। ਕਹਿੰਦੇ ਵੀ ਉਹ ਹਰ ਰੋਜ਼ ਜਾਂਦਾ ਰਿਹਾ। ਕਹਿੰਦੇ ਇੱਕ ਦਿਨ ਇਹੋ ਜਿਹਾ ਆਇਆ ਵੀ ਉਹਨਾਂ ਲੋਕਾਂ ਨੇ ਉਸ ਵਿਚਾਰੇ ਗੁਰਸਿੱਖ ਨੂੰ ਕੁੱਟਿਆ, ਬਹੁਤ ਬੁਰੇ ਬੁਰੇ ਤਰੀਕੇ ਨਾਲ ਕੁੱਟਿਆ ਵੀ ਵੀ ਤੂੰ ਤਾਂ ਕਿ ਉਹ ਡਰਦਾ ਮਾਰਾ ਗੁਰੂ ਘਰ ਜਾਣਾ ਬੰਦ ਕਰ ਲਵੇ, ਪਾਠ ਕਰਨਾ ਬੰਦ ਕਰ ਲਵੇ। ਪਰ ਉਹ ਫਿਰ ਵੀ ਗਿਆ। ਤੇ ਦੇ ਤੁਸੀਂ ਤਾਂ ਜਾਣੀ ਜਾਣੋ ਜੀ, ਗੁਰੂ ਸਾਹਿਬ ਜਿਹੜੇ ਨੇ ਉਹ ਦਿਲਾਂ ਦੀਆਂ ਜਾਣਨਹਾਰ ਨੇ, ਉਹ ਆਪਾਂ ਤੋਂ ਪਹਿਲਾਂ ਆਪਣਾ ਦੁੱਖ ਉਹਨਾਂ ਤੱਕ ਪਹੁੰਚ ਜਾਂਦਾ। ਸੋ ਮਹਾਰਾਜ ਜੀ ਕੋਲ ਜਦੋਂ ਉਹ ਗੁਰਸਿੱਖ ਗਏ ਤਾਂ ਉਹਨਾਂ ਨੇ ਪੁੱਛਿਆ ਵੀ ਤੂੰ ਅੱਜ ਲੇਟ ਕਿਉਂ ਹੋ ਗਿਆ? ਮਹਾਰਾਜ ਜੀ ਨੇ ਉਹਨਾਂ ਨੂੰ ਪੁੱਛਿਆ, ਕਿਉਂਕਿ ਮਹਾਰਾਜ ਜਾਣੀ ਜਾਣ ਸੀਗੇ ਵੀ ਹਰ ਰੋਜ਼ ਇਹ ਟਾਈਮ ਦਾ ਪੱਕਾ ਵੀ ਇੱਕੋ ਟਾਈਮ ਇਹਦਾ ਫਿਕਸ ਹੈ। ਤਾਂ ਉਹਨਾਂ ਨੇ ਉਸ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ, ਕੁਛ ਨਹੀਂ ਬੋਲਿਆ। ਉਹ ਉਹ ਚੁੱਪਚਾਪ ਆਪਣੀ ਮਤਲਬ ਕਿ ਕਹਿੰਦੇ ਮਹਾਰਾਜ ਜੀ ਬਸ ਵੈਸੇ ਥੋੜ੍ਹਾ ਲੇਟ ਹੋ ਗਿਆ ਮੈਂ। ਉਹ ਆਪਣਾ ਉਹਨੇ ਸੇਵਾ ਆਰੰਭ ਕਰਤੀ। ਤਾਂ ਤੁਸੀਂ ਵਿਸ਼ਵਾਸ ਨਹੀਂ ਕਰਨਾ, ਕਿਸੇ ਹੋਰ ਨੇ ਆ ਕੇ ਗੁਰੂ ਸਾਹਿਬ ਕੋਲੇ ਦੱਸਿਆ ਵੀ ਮਹਾਰਾਜ ਜੀ ਇਹ ਵੀ ਇੱਦਾਂ ਕਰਕੇ ਆਹ ਗੱਲ ਹੋਈ ਅੱਜ। ਤਾਂ ਤੁਸੀਂ ਦੇਖੋ ਜੀ ਵੀ ਫਿਰ ਗੁਰੂ ਸਾਹਿਬ ਨੇ ਹੁਣ ਦੇਖੋ ਉਹਨੇ ਬੋਲ ਕੇ ਕੁਛ ਨਹੀਂ ਕਿਹਾ ਗੁਰਸਿੱਖ ਨੇ ਵੀ ਮੇਰੇ ਨਾਲ ਪ੍ਰੋਬਲਮ ਹੋ ਰਹੀ ਆ ਮਹਾਰਾਜ ਜੀ, ਮੈਨੂੰ ਇੱਦਾਂ ਕੁੱਟਿਆ ਗਿਆ ਜਾਂ ਮੇਰੀ ਇੱਦਾਂ ਨਿੰਦਿਆ ਵੀ ਕੀਤੀ ਗਈ ਜਾਂ ਇੱਦਾਂ ਮੈਨੂੰ ਰੋਕਿਆ ਵੀ ਗਿਆ ਕਈ ਵਾਰੀ ਵੀ ਤਾਂ ਕਿ ਮੈਂ ਪਾਠ ਨਾ ਕਰਾਂ, ਤਾਂ ਕਿ ਮੈਂ ਗੁਰੂ ਸਾਹਿਬ ਦੇ ਚਰਨੀ ਨਾ ਲੱਗਾ। ਤੇ ਪਰ ਉਸਨੇ ਉਸ ਗੱਲ ਦਾ ਜਵਾਬ ਨਾ ਦੇ ਕੇ ਗੁਰੂ ਸਾਹਿਬ ਜਾਣੀ ਜਾਣ ਸੀ। ਸੋ ਜਦੋਂ ਦੂਸਰੇ ਗੁਰਸਿੱਖ ਨੇ ਸਾਰੀ ਗੱਲ ਦੱਸੀ ਨਾ, ਤਾਂ ਗੁਰੂ ਮਹਾਰਾਜ ਜੀ ਨੇ ਵੀ ਕਿਹਾ, ਕਹਿੰਦੇ ਵੀ ਠੀਕ ਹੈ ਵੀ ਇਸ ਚੀਜ਼ ਤੇ ਆਪਾਂ ਜ਼ਰੂਰ ਗੌਰ ਕਰਾਂਗੇ। ਤਾਂ ਉਸ ਤੋਂ ਬਾਅਦ ਜਿਨ੍ਹਾਂ ਨੇ ਜੀ ਕੁੱਟਿਆ ਸੀਗਾ, ਤੁਸੀਂ ਵਿਸ਼ਵਾਸ ਨਹੀਂ ਕਰਨਾ, ਜਿਹਦੇ ਜਿਹੜਾ ਵਿੱਚੋਂ ਮੇਨ ਬੰਦਾ ਸੀ ਕੁੱਟਣ ਵਾਲਾ, ਤਾਂ ਉਸ ਨੂੰ ਇੰਨਾ ਜ਼ਿਆਦਾ ਕਸ਼ਟ ਪਿਆ। ਤੁਸੀਂ ਇਹ ਦੇਖੋ ਵੀ ਉਹਨੇ ਉਹਦੀ ਲ- ਗੁਰਸਿੱਖ ਦੀ ਲੱਤ ਤੇ ਮਾਰਿਆ ਸੀਗਾ, ਤਾਂ ਗੁਰੂ ਸਾਹਿਬ ਨੇ ਉਸਦੀ ਉਹ ਲੱਤ ਹੀ ਖੜਾਈ। ਠੀਕ ਹੈ ਜੀ। ਤਾਂ ਉਹ ਦੇਖੋ ਤੁਸੀਂ, ਉਹਨੇ ਇੰਨਾ ਕਸ਼ਟ ਜ਼ਿਆਦਾ ਭੋਗਿਆ ਵੀ ਉਹਦੇ ਕੋਈ ਦਵਾਈ ਕੰਮ ਨਹੀਂ ਆ ਰਹੀ ਸੀ, ਉਹਨੇ ਬਹੁਤ ਜ਼ਿਆਦਾ ਇਲਾਜ ਕਰਾਇਆ, ਕੋਈ ਉਹਦਾ ਇਲਾਜ ਨਹੀਂ ਹੋ ਰਿਹਾ ਸੀ। ਫਿਰ ਉਹਨੂੰ ਕਿਸੇ ਨੇ ਦੱਸਿਆ ਵੀ ਕਹਿੰਦੇ ਵੀ ਤੂੰ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜਾ, ਵੀ ਉੱਥੇ ਉਹਨਾਂ ਤੋਂ ਵੀ ਅਰਦਾਸ ਕਰਵਾ ਤੇ ਤੂੰ ਜ਼ਰੂਰ ਠੀਕ ਹੋ ਜਾਏਗਾ। ਜਦੋਂ ਆਪਾਂ ਮੁਸ਼ਕਿਲ ਦੇ ਵਿੱਚ ਹੁੰਦੇ ਹਾਂ ਜੀ, ਜਦੋਂ ਆਪਣੇ ਤੇ ਕੋਈ ਕਸ਼ਟ ਪੈਂਦਾ, ਜਦੋਂ ਆਪਾਂ ਨੂੰ ਕੁਛ ਸਮਝ ਨਹੀਂ ਆ ਰਿਹਾ ਹੁੰਦਾ ਵੀ ਮੈਂ ਕੀ ਕਰਾਂ ਤੇ ਕਿਸ ਤਰੀਕੇ ਨਾਲ ਮੈਂ ਠੀਕ ਹੋਵਾਂ ਜਾਂ ਕਿਸ ਤਰੀਕੇ ਨਾਲ ਮੇਰੇ ਜਿਹੜੇ ਦੁੱਖ ਦੂਰ ਹੋਣ, ਫਿਰ ਜਿਹੜਾ ਵੀ ਰਸਤਾ ਆਪਾਂ ਨੂੰ ਕੋਈ ਦਿਖਾਉਂਦਾ ਆਪਾਂ ਚੱਲਦੇ ਹਾਂ।
ਤਾਂ ਕਿਸੇ ਨੇ ਉਹਨਾਂ ਨੂੰ ਸਹੀ ਰਸਤਾ ਦਿਖਾਇਆ ਉਸ ਟਾਈਮ ਵੀ ਤੂੰ ਜਾ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜਾ ਕੇ ਉੱਥੇ ਅਰਦਾਸ ਕਰ, ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਉਹਨਾਂ ਦੇ ਚਰਨ ਫੜ ਕੇ ਅਰਦਾਸ ਕਰ। ਤਾਂ ਉਹ ਚਲਾ ਗਿਆ। ਤਾਂ ਜਦੋਂ ਉਹ ਗਿਆ ਤਾਂ ਜਦੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਉਹਨੇ ਅਰਦਾਸ ਕੀਤੀ, ਹੁਣ ਗੁਰੂ ਸਾਹਿਬ ਤਾਂ ਜਾਣੀ ਜਾਣ ਸੀ ਵੀ ਇਹ ਉਹੀ ਬੰਦਾ ਕਿਉਂਕਿ ਕਸ਼ਟ ਤਾਂ ਪਰਮਾਤਮਾ ਹੀ ਪਾਉਂਦੇ ਆ। ਤਾਂ ਜਦੋਂ ਮਹਾਰਾਜ ਜੀ ਨੇ ਫਿਰ ਉਹਨਾਂ ਨੂੰ ਉਸ ਟਾਈਮ ਗੁਰੂ ਸਾਹਿਬ ਨੇ ਉਹਨਾਂ ਦੀ ਗੱਲ ਦਾ ਜਵਾਬ ਉਹਨਾਂ ਨੂੰ ਦਿੱਤਾ, ਕਹਿੰਦੇ ਵੀ ਤੂੰ ਏਦਾਂ ਕਰਕੇ ਵੀ ਤੂੰ ਵੀ ਇੱਕ ਗੁਰਸਿੱਖ ਦੇ ਵੀ ਜਿਹੜੇ ਕਸ਼ਟ ਪਾਇਆ ਸੀ, ਮੁਸੀਬਤ ਉਹਦੇ ਲਈ ਖੜੀ ਕੀਤੀ ਸੀ, ਉਹਨੂੰ ਤੂੰ ਗੁਰੂ ਨਾਲ ਤੋੜਨ ਦੀ ਕੋਸ਼ਿਸ਼ ਕੀਤੀ ਸੀ। ਤਾਂ ਤੁਸੀਂ ਦੇਖੋ ਜੀ ਉਸ ਟਾਈਮ ਉਸ ਬੰਦੇ ਨੂੰ ਅਹਿਸਾਸ ਹੋਇਆ ਵੀ ਮੈਂ ਕੀ ਕੀਤਾ ਸੀ। ਉਹਨੇ ਚਰਨ ਫੜੇ, ਨਾ ਸਿਰਫ ਗੁਰੂ ਸਾਹਿਬ ਗੁਰੂ ਸਾਹਿਬਾਨ ਦੇ ਫੜੇ, ਬਲਕਿ ਉਹਨੇ ਉਹ ਗੁਰਸਿੱਖ ਦੇ ਵੀ ਪੈਰ ਫੜਨ ਦੀ ਕੋਸ਼ਿਸ਼ ਕੀਤੀ ਵੀ ਮੈਨੂੰ ਮਾਫ਼ ਕਰ ਦੇ। ਠੀਕ ਹੈ ਜੀ। ਤੇ ਤੁਸੀਂ ਦੇਖੋ ਵੀ ਬਾਅਦ ਵਿੱਚ ਜਦੋਂ ਉਹਨੇ ਸੱਚੇ ਦਿਲੋਂ ਸੰਗਤ ਦੇ ਵਿੱਚ ਮਾਫ਼ੀ ਮੰਗੀ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਿਹੜੀ ਗਲਤੀ ਆਪਾਂ ਬਾਹਰ ਕਰਦੇ ਹਾਂ, ਬਾਹਰ ਮਤਲਬ ਦੁਨਿਆਵੀ ਤੌਰ ਤੇ ਕਰਦੇ ਹਾਂ, ਅਗਰ ਉਹਦੀ ਮਾਫ਼ੀ ਆਪਾਂ ਸੰਗਤ ਦੇ ਵਿੱਚ ਜਾ ਕੇ ਮੰਗਦੇ ਹਾਂ ਤਾਂ ਜੀ ਗੁਰੂ ਸਾਹਿਬ ਸਾਨੂੰ ਜ਼ਰੂਰ ਮਾਫ਼ ਕਰਦੇ ਨੇ, ਕਿਉਂਕਿ ਸੰਗਤ ਦਾ ਦਰਜਾ ਬਹੁਤ ਵੱਡਾ ਹੈ। ਤੇ ਜਿਹੜੀ ਗਲਤੀ ਆਪਾਂ ਸੰਗਤ ਦੇ ਵਿੱਚ ਕਰਦੇ ਹਾਂ, ਯਾਨੀ ਕਿ ਗੁਰੂ ਗੁਰੂ ਘਰ ਆਪਾਂ ਦਰਬਾਰ ਸਾਹਿਬ ਦੇ ਵਿੱਚ ਕਰਦੇ ਹਾਂ, ਪਰ ਉਹਦੀ ਮਾਫ਼ੀ ਕਿਤੇ ਨਹੀਂ ਮਿਲਦੀ। ਇਹ ਗੱਲ ਯਾਦ ਰੱਖਿਓ। ਇਹ ਮੈਂ ਨਹੀਂ ਕਹਿੰਦੀ ਜੀ, ਇਹ ਜਦੋਂ ਆਪਾਂ ਡਿਟੇਲ ਦੇ ਵਿੱਚ ਵਿੱਚ ਪੜ੍ਹਦੇ ਹਾਂ ਨਾ ਸਿੱਖ ਇਤਿਹਾਸ ਬਾਰੇ ਜਾਂ ਆਪਾਂ gurbani ਬਾਰੇ, ਤਾਂ ਉੱਥੋਂ ਇਹ ਚੀਜ਼ਾਂ ਪਤਾ ਚੱਲਦੀਆਂ ਨੇ। ਸੋ ਇਸ ਤਰੀਕੇ ਨਾਲ ਫਿਰ ਉਹਨੂੰ ਅਹਿਸਾਸ ਹੋਇਆ ਵੀ ਮੈਂ ਕੀ ਕੀਤਾ। ਸੋ ਮੈਂ ਤੁਹਾਨੂੰ ਵੀ ਇਹੀ ਗੱਲ ਕਹੂੰਗੀ, ਜੋ ਤੁਹਾਨੂੰ ਰੋਕਦੇ ਨੇ, ਜੋ ਤੁਹਾਨੂੰ ਸਵਾਲ ਪੁੱਛਦੇ ਨੇ, ਤੁਸੀਂ ਉਹਨਾਂ ਦੇ ਕੋਈ ਗੱਲ ਦਾ ਜਵਾਬ ਨਾ ਦਿਓ। ਤੁਸੀਂ ਉਹਨਾਂ ਨੂੰ, ਕਿਉਂਕਿ ਦੇਖੋ ਇੱਕ ਗੱਲ ਯਾਦ ਰੱਖਿਓ, ਇੱਕ ਮੁਹਾਵਰਾ ਆਉਂਦਾ ਹੁੰਦਾ ਆਪਾਂ ਨੂੰ ਪੰਜਾਬੀ ਦੇ ਵਿੱਚ ਵੀ ਆਰੀ ਨੂੰ ਇੱਕ ਪਾਸੇ ਦੰਦੇ, ਜਹਾਨ ਨੂੰ ਦੋਨੋਂ ਪਾਸੇ। ਤੁਸੀਂ ਇੱਕ ਚੀਜ਼ ਕਰਕੇ ਦੇਖ ਲਿਓ, ਤੁਹਾਨੂੰ ਆਪਦੀ ਗੱਲ ਦਾ ਜਵਾਬ ਆਪੇ ਮਿਲ ਜੂ। ਤੁਸੀਂ ਕੁਛ ਦਿਨ ਚੰਗੇ ਵਧੀਆ ਮਹਿੰਗੇ ਕੱਪੜੇ ਪਾ ਕੇ ਦੇਖ ਲਿਓ, ਫਿਰ ਉਹ ਲੋਕ ਕਹਿਣਗੇ ਦੇਖੋ ਜੀ ਇਹ ਕਿੰਨਾ ਖਰਚ ਕਰਦਾ, ਤੇ ਕੁਛ ਦਿਨ ਪਾਟੇ ਕੱਪੜੇ ਪਾ ਕੇ ਦੇਖ ਲਿਓ, ਫਿਰ ਕਹਿਣਗੇ ਇਹ ਤਾਂ ਨੰਗ ਹੈ, ਇਹਦੇ ਕੋਲ ਤਾਂ ਕੁਛ ਹੈ ਨਹੀਂ ਹੈ। ਸੋ ਤੁਸੀਂ ਦੁਨੀਆ ਨੂੰ ਖੁਸ਼ ਨਹੀਂ ਕਰ ਸਕਦੇ। ਤੁਸੀਂ ਦਸ ਬੰਦੇ ਖੜੇ ਕਰ ਲਿਓ, ਤੁਸੀਂ ਦਸਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਲਿਓ, ਤੁਸੀਂ ਖੁਸ਼ ਹੀ ਨਹੀਂ ਕਰ ਪਾਓਗੇ ਉਹਨਾਂ ਨੂੰ। ਪੰਜ ਬੰਦੇ ਖੁਸ਼ ਹੋਣਗੇ ਤਾਂ ਪੰਜ ਬੰਦੇ ਨਾ ਖੁਸ਼ ਹੋਣਗੇ। ਫਿਰ ਜਿਹੜੇ ਨਾ ਖੁਸ਼ ਨੇ, ਜਦੋਂ ਤੁਸੀਂ ਉਹਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰੋਗੇ, ਫਿਰ ਜਿਹੜੇ ਖੁਸ਼ ਨੇ ਉਹ ਨਾ ਖੁਸ਼ ਹੋ ਜਾਣਗੇ। ਸੋ ਉਸ ਚੱਕਰ ਦੇ ਵਿੱਚ ਤੁਸੀਂ ਆਪਣੀ ਜਿਹੜੀ ਖੁਸ਼ੀ ਆ, ਆਪਣਾ ਜਿਹੜਾ ਦਿਮਾਗ ਦਾ ਮੈਂਟਲ ਪੀਸ ਆਪਾਂ ਕਹਿੰਦੇ ਵੀ ਸ਼ਾਂਤੀ ਆ, ਉਹ ਖੋ ਬਹਿੰਦੇ ਹੋ। ਸੋ ਇਹਨਾਂ ਗੱਲਾਂ ਤੇ ਧਿਆਨ ਦੇਣਾ ਛੱਡ ਦਿਓ। ਇਹ ਲੋਕ ਜਿਹੜੇ ਹੁੰਦੇ ਨੇ ਨਾ, ਇਹ ਸਿਰਫ ਆਪਾਂ ਨੂੰ ਪ੍ਰੋਬਲਮ ਕ੍ਰੀਏਟ ਕਰ ਸਕਦੇ ਨੇ ਮੈਂਟਲੀ ਤੌਰ ਤੇ, ਸਰੀਰਕ ਤੌਰ ਤੇ। ਸੋ ਤੁਸੀਂ ਇਹਨਾਂ ਦੀਆਂ ਗੱਲਾਂ ਤੇ ਧਿਆਨ ਨਾ ਦੇ ਕੇ ਸਿਰਫ ਗੁਰੂ ਸਾਹਿਬ ਦੀ ਗੱਲ ਨੂੰ ਯਾਦ ਰੱਖੋ। ਗੁਰੂ ਸਾਹਿਬ ਮਹਾਰਾਜ ਬਾਣੀ ਵਿੱਚ ਕੀ ਕਹਿੰਦੇ ਨੇ ਵੀ ਜਿਹੜਾ ਵੀ ਤੇਰੀ ਨਿੰਦਿਆ ਕਰਦਾ ਹੈ ਤੂੰ ਖੁਸ਼ ਹੋ, ਕਿਉਂਕਿ gurbani ਨਾਲ ਜਿੰਨੇ ਤੇਰੇ ਕਸ਼ਟ ਕੱਟੇ ਜਾ ਰਹੇ ਨੇ, ਓਨੇ ਹੀ ਕਸ਼ਟ ਤੇਰੇ ਉਸ ਬੰਦੇ ਦੀ ਨਿੰਦਿਆ ਕਰਨ ਦੇ ਨਾਲ ਕੱਟੇ ਜਾ ਰਹੇ ਨੇ।
ਸੋ ਸਾਨੂੰ ਉਦਾਸ ਨਹੀਂ ਹੋਣਾ ਚਾਹੀਦਾ, ਖੁਸ਼ ਹੋਣਾ ਚਾਹੀਦਾ, ਕਿਉਂਕਿ ਉਹ ਤਾਂ ਸਾਡੇ ਹੀ ਭਲੇ ਲਈ ਕੰਮ ਕਰ ਰਹੇ ਨੇ। ਜੇ ਮੰਨ ਲਓ ਵੀ ਆਪਾਂ ਨੇ ਕੋਈ ਕਸ਼ਟ ਨੇ, ਆਪਾਂ ਇੱਕ ਸਾਲ ਬਾਣੀ ਜਪ ਰਹੇ ਹਾਂ ਤਾਂ ਉਹ ਕੱਟੇ ਜਾਣਗੇ, ਲੇਕਿਨ ਜੇ ਕੋਈ ਤੁਹਾਡੀ ਨਿੰਦਿਆ ਕਰ ਰਿਹਾ ਤਾਂ ਉਹ ਕਸ਼ਟ ਇੱਕ ਸਾਲ ਤੋਂ ਪਹਿਲਾਂ ਕੱਟੇ ਜਾਣੇ ਆ। ਸੋ ਇਸ ਲਈ ਕਦੇ ਉਦਾਸ ਨਾ ਹੋਵੋ ਵੀ ਤੁਹਾਡੀ ਕੋਈ ਨਿੰਦਿਆ ਕਰ ਰਿਹਾ। ਪਹਿਲਾਂ ਚੀਜ਼ਾਂ ਮੈਨੂੰ ਵੀ ਇਫੈਕਟ ਕਰਦੀਆਂ ਸੀ, ਬਹੁਤ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰਦੀਆਂ ਸੀ, ਲੇਕਿਨ ਜਦੋਂ ਹੌਲੀ ਹੌਲੀ ਆਪਾਂ gurbani ਦੇ ਅਰਥ ਸਮਝਣੇ ਸ਼ੁਰੂ ਕਰਦੇ ਹਾਂ, ਫਿਰ ਸਾਨੂੰ ਸਮਝ ਆਉਂਦਾ ਵੀ ਅਸੀਂ ਤਾਂ ਐਵੇਂ ਬੇਫਾਲਤੂ ਦੀਆਂ ਗੱਲਾਂ ਤੇ ਹੀ ਟੈਨਸ਼ਨ ਲਈ ਜਾ ਰਹੇ ਹਾਂ, ਕਿਉਂਕਿ ਗੁਰੂ ਸਾਹਿਬ ਤਾਂ ਆਪਾਂ ਨੂੰ ਕੁਛ ਹੋਰ ਕਹਿ ਰਹੇ ਨੇ। ਸੋ ਇੱਥੇ ਆਪਾਂ ਨੂੰ ਇਸ ਤਰੀਕੇ ਨਾਲ ਜਿਹੜਾ ਆਪਣਾ ਦਿਮਾਗ ਉਹ ਸ਼ਾਂਤ ਹੋ ਜਾਂਦਾ ਤੇ ਉਦੋਂ ਫਿਰ ਆਪਾਂ ਨੂੰ ਸਮਝ ਆਉਂਦਾ ਵੀ ਆਪਾਂ ਕੀ ਕਰਨਾ। ਤੇ ਸੋ ਤੁਸੀਂ ਵੀ ਇਸੇ ਤਰੀਕੇ ਨਾਲ ਕਰਿਓ ਤੇ ਉਮੀਦ ਕਰਦੀ ਹਾਂ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਜਿਹੜਾ ਜ਼ਰੂਰ ਮਿਲ ਗਿਆ ਹੋਣਾ। ਜਦੋਂ ਤੁਸੀਂ ਚੁੱਪ ਹੋ ਜਾਵੋਗੇ ਨਾ, ਜਦੋਂ ਤੁਸੀਂ ਉਹਨਾਂ ਗੱਲਾਂ ਦਾ ਰਿਐਕਟ ਕਰਨਾ ਬੰਦ ਕਰ ਦੋਗੇ, ਤਾਂ ਤੁਸੀਂ ਦੇਖਿਓ ਵੀ ਗੁਰੂ ਸਾਹਿਬ ਆਪ ਫਿਰ ਹਾਜ਼ਰ ਹੋ ਕੇ ਉਸ ਗੱਲ ਦਾ ਜਵਾਬ ਜ਼ਰੂਰ ਦਿੰਦੇ ਨੇ। ਜੋ ਬੰਦਾ ਗੁਰੂ ਸਾਹਿਬ ਦੇ ਭਗਤਾਂ ਨੂੰ ਤੰਗ ਕਰਦਾ ਨਾ, ਫਿਰ ਪਰਮਾਤਮਾ ਉਹਦਾ ਹਿਸਾਬ ਆਪ ਲੈਂਦੇ ਨੇ। ਸੋ ਤੁਸੀਂ ਇੱਕ ਤਰ੍ਹਾਂ ਦੇ ਭਗਤ ਹੀ ਹੋ ਜਿਹੜੇ ਤੁਸੀਂ ਡੇਲੀ ਤੁਸੀਂ ਕਹਿੰਦੇ ਹੋ ਵੀ ਪਾਠ ਵੀ ਕਰਦੇ ਹੋ, ਤੁਹਾਡੇ ਅੰਦਰ ਤੜਫ ਵੀ ਦਿਖਦੀ ਹੈ, ਕਿਉਂਕਿ ਤੁਸੀਂ ਜਦੋਂ ਕਮੈਂਟ ਕਰਦੇ ਹੋ ਨਾ, ਤੁਹਾਡੇ ਅੰਦਰੋਂ ਤੜਫ ਮਹਿਸੂਸ ਹੁੰਦੀ ਆ ਵੀ ਕਿਵੇਂ ਤੁਹਾਨੂੰ ਤਕਲੀਫ ਹੁੰਦੀ ਆ ਜਦੋਂ ਕੋਈ ਤੁਹਾਨੂੰ ਪਾਠ ਕਰਨ ਤੋਂ ਰੋਕ ਰਿਹਾ। ਸੋ ਤੁਸੀਂ ਬਸ ਪਾਠ ਕਰਦੇ ਰਹੋ, gurbani ਜਪੋ ਤੇ ਉਹਨਾਂ ਲੋਕਾਂ ਦੀ ਪਰਵਾਹ ਨਾ ਕਰੋ, ਗੁਰੂ ਸਾਹਿਬ ਤੇ ਛੱਡ ਦਿਓ, ਬੋਲਣ ਦੀ ਵੀ ਜ਼ਰੂਰਤ ਨਹੀਂ ਤੁਹਾਨੂੰ ਗੁਰੂ ਅੱਗੇ, ਉਹ ਸਭ ਜਾਣੀ ਜਾਣ ਨੇ। ਚਲੋ ਜੀ, ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਆਪਦੀ ਲਾਈਫ ਦਾ ਐਕਸਪੀਰੀਅੰਸ, ਕਿਉਂਕਿ ਵੀਡੀਓ ਫਿਰ ਜ਼ਿਆਦਾ ਵੱਡੀ ਹੋ ਜੂਗੀ। ਇੱਕ ਵਾਰੀ ਨਾ ਮੈਨੂੰ ਪ੍ਰੋਬਲਮ ਆ ਗਈ, ਮੈਨੂੰ ਵੀ ਸੇਮ ਇੱਦਾਂ ਦੀ ਕੁਛ ਪ੍ਰੋਬਲਮ ਆਈ ਸੀ ਵੀ ਸਮਝ ਲਓ ਵੀ ਸੱਚ ਝੂਠ ਦੀ ਗੱਲ ਸੀ, ਵੀ ਮੈਨੂੰ ਕੋਈ ਗੱਲ ਪਤਾ ਵੀ ਸੀਗੀ ਵੀ ਆਹ ਚੀਜ਼ ਹੋ ਰਹੀ ਹੈ ਤੇ ਮੈਨੂੰ ਪਰ ਸਮਝ ਵੀ ਨਹੀਂ ਆ ਰਿਹਾ ਸੀ, ਕਿਉਂਕਿ sehje path ਜਦੋਂ ਮੈਂ ਕਰ ਰਹੀ ਸੀ ਨਾ ਉਸ ਟਾਈਮ ਅਰਥ ਸਮਝ ਰਹੀ ਸੀ, ਤਾਂ ਉਸ ਟਾਈਮ ਮੈਨੂੰ ਇੱਕ ਚੀਜ਼ ਸਮਝ ਆਈ ਸੀ ਬਾਣੀ ਦੇ ਵਿੱਚੋਂ ਵੀ ਆਪਾਂ ਨੂੰ ਹਮੇਸ਼ਾ ਸੱਚ ਦਾ ਸਾਥ ਦੇਣਾ ਚਾਹੀਦਾ ਹੈ, ਵੀ ਆਪਾਂ ਨੂੰ ਹਮੇਸ਼ਾ ਤਮਾਸ਼ਬੀਨ ਨਹੀਂ ਬਣਨਾ ਚਾਹੀਦਾ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਵੀ ਤੂੰ ਤਮਾਸ਼ਬੀਨ ਨਹੀਂ ਬਣਨਾ, ਤੂੰ ਸੱਚ ਦੇ ਨਾਲ ਖੜਨਾ, ਨੀਵੇਂ ਦੇ ਨਾਲ ਖੜਨਾ, ਲੋੜਵੰਦ ਦੀ ਸਹਾਇਤਾ ਕਰਨੀ ਹੈ। ਸੋ ਇੱਦਾਂ ਦੀ ਕੁਛ ਸਿਚੁਏਸ਼ਨ ਖੜ੍ਹੀ ਹੋ ਗਈ, ਮੈਨੂੰ ਸਮਝ ਨਹੀਂ ਆ ਰਿਹਾ ਸੀ ਮੈਂ ਕੀ ਕਰਾਂ। ਮੈਂ ਘਰ ਦੇ ਵਿੱਚ ਪਰਿਵਾਰ ਨੂੰ ਵੀ ਪੁੱਛਿਆ, ਫਿਰ ਵੀ ਮੈਨੂੰ ਮੇਰੀ ਗੱਲ ਦਾ ਜਵਾਬ ਜਿਹੜਾ ਨਹੀਂ ਸੀ ਮਿਲ ਰਿਹਾ। ਫਿਰ ਮੈਂ ਕੋਸ਼ਿਸ਼ ਕੀਤੀ ਵੀ ਮੈਂ YouTube 'ਤੇ ਵੀ ਸਰਚ ਕੀਤਾ ਅਤੇ ਮੇਰੇ ਕੋਲ ਇੱਕ ਦੋ ਕਿਤਾਬਾਂ ਉਹ ਵੀ ਪੜ੍ਹ ਰਹੀ ਸੀ ਵੀ ਕਿਵੇਂ ਆਪਾਂ ਇਸ ਚੀਜ਼ ਬਾਰੇ ਪਤਾ ਕਰ ਸਕਦੇ ਹਾਂ। ਤਾਂ ਮੈਨੂੰ ਉਹਨਾਂ ਗੱਲਾਂ ਦੌਰਾਨ ਨਾ ਪਤਾ ਚੱਲਿਆ ਵੀ ਜੇ ਆਪਾਂ ਗੁਰੂ ਸਾਹਿਬਾਨ ਦੇ ਚਰਨਾਂ ਦੇ ਵਿੱਚ ਸੱਚੇ ਮਨ ਤੋਂ ਅਰਦਾਸ ਕਰਕੇ, ਆਪਣੇ ਕੋਲੇ ਘਰ ਦੇ ਵਿੱਚ ਪੋਥੀ ਸਾਹਿਬ ਹੁੰਦੇ ਆ ਜੀ, ਸੈਂਚੀਆਂ, ਜਦੋਂ ਆਪਾਂ ਸਹਿਜ ਪਾਠ ਕਰਦੇ ਹਾਂ, ਹੈ ਨਾ, ਹਰ ਇੱਕ ਘਰ ਦੇ ਵਿੱਚ ਤਾਂ ਨਹੀਂ ਹੈ, ਪਰ ਜਿਨ੍ਹਾਂ ਦੇ ਹੈ ਉਹ ਇਹ ਚੀਜ਼ ਕਾ ਜ਼ਰੂਰ ਕਰਕੇ ਦੇਖ ਸਕਦੇ ਨੇ। ਜਦੋਂ ਆਪਾਂ ਨੂੰ ਕੋਈ ਪ੍ਰੋਬਲਮ ਹੋਵੇ, ਆਪਾਂ ਸੱਚੇ ਦਿਲੋਂ ਗੁਰੂ ਸਾਹਿਬ ਤੋਂ ਸਵਾਲ ਪੁੱਛੀਏ ਨਾ, ਸੱਚੇ ਮਨ ਤੋਂ ਵਿਸ਼ਵਾਸ ਰੱਖ ਕੇ ਪੁੱਛੀਏ, ਤਾਂ ਉਦੋਂ ਮੇਰਾ ਨਾ ਉਹ ਗੱਲ ਗੱਲ ਕੁਛ ਇੱਦਾਂ ਦੀ ਸੀ ਕਿ ਮੇਰਾ ਮਨ ਭਰ ਆਇਆ ਸੀ ਉਸ ਟਾਈਮ, ਤੇ ਮੈਂ ਮਤਲਬ ਪੁੱਛ ਵੀ ਰਹੀ ਸੀ, ਮਹਾਰਾਜ ਜੀ ਮੈਨੂੰ ਨਹੀਂ ਸਮਝ ਆ ਰਹੀ ਵੀ ਮੈਂ ਕੀ ਕਰਾਂ, ਤੁਸੀਂ ਹੀ ਮੇਰੀ ਗੱਲ ਦਾ ਜਵਾਬ ਦਿਓ, ਤੁਸੀਂ ਹੀ ਮੈਨੂੰ ਸਮਝਾਓ ਕਿ ਮੈਂ ਕਿਹੜਾ ਰਸਤਾ ਚੁਣਾਂ, ਕੀ ਮੈਂ ਇਸ 'ਤੇ ਕੋਈ ਰਿਐਕਟ ਕਰਾਂ ਜਾਂ ਨਾ ਕਰਾਂ। ਤਾਂ ਉਸ ਟਾਈਮ ਜਦੋਂ ਮੈਂ ਪਹਿਲੀ ਪੋਥੀ ਸਾਹਿਬ ਜੀ ਦੇ ਇੱਦਾਂ ਆਪਾਂ ਲੈਂਦੇ ਨਾ ਹੁਕਮਨਾਮਾ ਸਾਹਿਬ ਲੈਂਦੇ ਆਪਾਂ, ਇੱਦਾਂ ਖੋਲ੍ਹਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ, ਹੈ ਨਾ। ਸੋ ਉਸੇ ਤਰੀਕੇ ਨਾਲ ਜਦੋਂ ਪੋਥੀ ਸਾਹਿਬ ਲੈ ਤੇ ਸੈਂਚੀ ਜਿਹਨੂੰ ਆਪਾਂ ਕਹਿੰਦੇ ਹਾਂ, ਤਾਂ ਜਦੋਂ ਮੈਨੂੰ ਉਹਦੇ ਵਿੱਚੋਂ ਨਾ ਖੱਬੇ ਹੱਥ ਸਭ ਤੋਂ ਉੱਪਰਲਾ ਜਿਹੜਾ ਬਾਣੀ ਹੈ ਮੈਂ ਪੜ੍ਹੀ ਨਾ, ਤਾਂ ਉਸ ਟਾਈਮ ਮੈਂ ਹੈਰਾਨ ਰਹਿ ਗਈ। ਉਸ ਟਾਈਮ ਉਹੀ ਹੁਕਮਨਾਮਾ ਗੁਰੂ ਸਾਹਿਬ ਵੱਲੋਂ ਕਿ ਹਮੇਸ਼ਾ ਸਾਨੂੰ ਸੱਚ ਦਾ ਸਾਥ ਦੇਣਾ ਚਾਹੀਦਾ ਹੈ, ਸਾਨੂੰ ਸੱਚ ਨਾਲ ਖੜ੍ਹਨਾ ਚਾਹੀਦਾ ਹੈ। ਤੁਸੀਂ ਖੁਦ ਸਮਝੋ ਵੀ ਮੈਂ ਉਸ ਟਾਈਮ ਕਿਵੇਂ ਮੈਨੂੰ ਫੀਲ ਹੋ ਰਿਹਾ ਹੋਣਾ। ਜਦੋਂ ਮੈਨੂੰ ਇਹ ਮੈਂ ਬਾਣੀ ਪੜ੍ਹੀ ਤੇ ਮੈਨੂੰ ਸਮਝ ਆਇਆ ਵੀ ਗੁਰੂ ਸਾਹਿਬ ਨੇ ਮੈਨੂੰ ਇਹ ਹੁਕਮ ਦਿੱਤਾ, ਤਾਂ ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਤੇ ਮੈਂ ਬਹੁਤ ਖੁਸ਼ ਵੀ ਹੋਈ ਕਿਉਂਕਿ ਮੈਨੂੰ ਇੱਕ ਰਸਤਾ ਮਿਲ ਗਿਆ ਸੀ। ਉਹ ਵੀ ਜਦੋਂ ਮੈਨੂੰ ਕੋਈ ਦੁਵਿਧਾ ਹੋਵੇ, ਕੋਈ ਸਵਾਲ ਹੋਵੇ, ਕਿਸ ਤਰੀਕੇ ਨਾਲ ਮੈਂ ਆਪਦੇ ਗੁਰੂ ਸਾਹਿਬਾਨ ਤੋਂ ਪੁੱਛ ਕੇ ਉਸ ਦਾ ਜਵਾਬ ਲੈ ਸਕਦੀ ਹਾਂ, ਕਿਸ ਤਰੀਕੇ ਨਾਲ ਗੁਰੂ ਸਾਹਿਬ ਮੈਨੂੰ ਰਸਤਾ ਦਿਖਾਉਂਦੇ ਨੇ ਵੀ ਆਹ ਤੇਰੇ ਲਈ ਸਹੀ ਹੈ ਤੇ ਆਹ ਗਲਤ ਹੈ। ਸੋ ਭਾਵਨਾ ਤੁਹਾਡੀ ਸੱਚੀ ਹੋਣੀ ਚਾਹੀਦੀ ਆ, ਸੱਚੇ ਮਨ ਤੋਂ, ਸੱਚੀ ਸ਼ਰਧਾ ਦੇ ਨਾਲ, ਪੂਰੇ ਵਿਸ਼ਵਾਸ ਦੇ ਨਾਲ ਗੁਰੂ ਸਾਹਿਬ ਤੋਂ ਅਗਰ ਆਪਾਂ ਪੁੱਛਦੇ ਹਾਂ ਤਾਂ ਗੁਰੂ ਸਾਹਿਬ ਆਪਣੀ ਗੱਲ ਦਾ ਜਵਾਬ ਜ਼ਰੂਰ ਦਿੰਦੇ ਨੇ। ਤਾਂ ਫਿਰ ਮੈਂ ਉਹੀ ਰਸਤਾ ਚੁਣਿਆ ਸੀ ਜੀ। ਸੋ ਪਰਮਾਤਮਾ ਨੇ ਹਮੇਸ਼ਾ ਸਾਨੂੰ ਇਹੀ ਗੱਲ ਸਮਝਾਈ ਹੈ ਵੀ ਹੱਕ ਸੱਚ ਦੀ ਗੱਲ ਕਰਨੀ ਹੈ, ਕਿਸੇ ਦਾ ਬੁਰਾ ਨਹੀਂ ਕਰਨਾ। ਅਗਰ ਤੁਸੀਂ ਵੀ ਚਾਹੁੰਦੇ ਹੋ ਨਾ ਵੀ ਪਰਮਾਤਮਾ ਜਿਹੜੀ ਆਪਣੀ ਅਰਦਾਸ ਹੈ ਉਹ ਪੂਰੀ ਕਰੇ, ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਸਾਡਾ ਕੀਤਾ ਹੋਇਆ ਜਿਹੜਾ ਪਾਠ ਹੈ ਉਹ ਪੂਰਾ ਪ੍ਰਵਾਨ ਹੋਵੇ ਤੇ ਉਹਦਾ ਫਲ ਮਿਲੇ, ਤਾਂ ਫਿਰ ਸਭ ਤੋਂ ਪਹਿਲਾਂ ਆਪਾਂ ਨੂੰ ਕੀ ਕਰਨਾ ਪਵੇਗਾ? ਸਭ ਤੋਂ ਪਹਿਲਾਂ ਆਪਾਂ ਨੂੰ ਤਨ ਦੇ ਤੌਰ ਤੇ ਜਿਹੜਾ ਹੈਗਾ, ਆ ਸੌਰੀ ਮਨ ਦੇ ਤੌਰ ਤੇ ਜਿਹੜਾ ਆਪਾਂ ਨੂੰ ਅੰਮ੍ਰਿਤ ਛਕਣਾ ਪਵੇਗਾ। ਹੁਣ ਆਪਾਂ ਦੇਖਦੇ ਹਾਂ, ਆਪਾਂ ਜ਼ੋਰ ਦਿੰਦੇ ਹਾਂ ਤਨ ਦੇ ਤੌਰ ਤੇ ਅੰਮ੍ਰਿਤ ਛਕਣ ਦਾ। ਸੋ ਸਭ ਤੋਂ ਪਹਿਲਾਂ ਫੋਕਸ ਜਿਹੜਾ ਆਪਾਂ ਕਰਨਾ ਵੀ ਆਪਾਂ ਅੰਦਰੋਂ ਜਿਹੜਾ ਸਾਡਾ ਮਨ ਹੈ, ਅੰਦਰ ਸਾਡੀ ਜਿਹੜੀ ਮੈਲ ਆ ਉਸ ਨੂੰ ਸਾਫ਼ ਕਰਨਾ। ਉਹਨੂੰ ਟਾਈਮ ਜ਼ਰੂਰ ਲੱਗਦਾ, ਕਿਉਂਕਿ ਦੇਖੋ ਕੋਈ ਇੱਥੋਂ ਤੱਕ ਕਿ ਧਰਤੀ ਵੀ ਨਸ਼ੇ ਤੇ ਲੱਗੀ ਹੁੰਦੀ ਜੀ, ਉਹਨੂੰ ਵੀ ਟਾਈਮ ਲੱਗਦਾ। ਧਰਤੀ ਨੂੰ ਵੀ ਅਗਰ ਆਪਾਂ ਔਰਗੈਨਿਕ ਢੰਗ ਨਾਲ ਖੇਤੀ ਕਰਨੀ ਹੋਵੇ ਤਾਂ ਉਹਨੂੰ ਵੀ ਟਾਈਮ ਲੱਗਦਾ, ਉਹ ਵੀ ਦੋ ਤਿੰਨ ਫਸਲਾਂ ਜਿਹੜੀਆਂ ਆਪਾਂ ਨੂੰ ਵਧੀਆ ਨਹੀਂ ਦਿੰਦੀ। ਸੋ ਇਸੇ ਤਰੀਕੇ ਨਾਲ ਜਿਹੜਾ ਆਪਣਾ ਮਨ ਹੈ ਇਹ ਵੀ ਇੱਕ ਤਰ੍ਹਾਂ ਤਰ੍ਹਾਂ ਨਾਲ ਤੁਸੀਂ ਐਂ ਸਮਝ ਲਓ ਵੀ ਨਸ਼ਾ ਹੀ ਹੈ, ਚਾਹੇ ਉਹ ਨਿੰਦਿਆ ਦਾ, ਚਾਹੇ ਕਿਸੇ ਦਾ ਬੁਰਾ ਕਰਨ ਦਾ, ਚਾਹੇ ਕਿਉਂਕਿ ਉਹਨਾਂ ਚੀਜ਼ਾਂ ਨਾਲ ਫਿਰ ਆਪਾਂ ਨੂੰ ਕਿਤੇ ਨਾ ਕਿਤੇ ਖੁਸ਼ੀ ਮਿਲ ਰਹੀ ਹੁੰਦੀ ਆ। ਸੋ ਜਦੋਂ ਆਪਾਂ ਉਹ ਚੀਜ਼ਾਂ ਛੱਡਣੀ ਹੈ ਤਾਂ ਵਕਤ ਤਾਂ ਲੱਗੂਗਾ, ਟਾਈਮ ਲੱਗੂਗਾ, ਪਰ ਉਹ ਚੀਜ਼ਾਂ ਤੋਂ ਆਪਾਂ ਨਿਕਲ ਸਕਦੇ ਹਾਂ। ਸਿਰਫ ਨਿਕਲਣ ਦਾ ਰਸਤਾ ਸਿਰਫ ਔਰ ਸਿਰਫ gurbani ਹੈ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।